ਤੁਸੀਂ ਅ, ਭਾਈ ਸਾਹਿਬ ਦੀ ਜਿੱਤ ਦੀ ਗੱਲ ਕੀਤੀ ਹੈ ਫਰੀਦਕੋਟ ਤੋਂ ਜਾਂ ਅ, ਖਡੂਰ ਸਾਹਿਬ ਤੋਂ, ਪਰ ਖਡੂਰ ਸਾਹਿਬ ਦੇ ਜਦ ਦੋ ਹਜ਼ਾਰ ਉੱਨੀ ਦੀ ਲੋਕ ਸਭਾ ਹੁੰਦੀ ਹੈ ਤਾਂ ਇਹ ਇਲਜ਼ਾਮ ਲੱਗਦੇ ਨੇ ਕਿ ਪਰਮਜੀਤ ਕੌਰ ਖਾਲੜਾ ਜਦੋਂ ਅ, ਗੱਠਜੋੜ ਦੇ ਤੌਰ ਤੇ ਬਹੁਤ ਸਾਰੇ ਇੱਥੇ ਪਟਿਆਲੇ ਦੇ ਵਿੱਚ ਡਾਕਟਰ ਗਾਂਧੀ ਲੜੇ ਜਾਂ ਬਠਿੰਡੇ ਦੇ ਵਿੱਚ ਸੁਖਪਾਲ ਖਹਿਰਾ ਲੜੇ, ਉਸ ਗੱਠਜੋੜ ਵੱਲੋਂ ਜਦੋਂ ਅ, ਪਰਮਜੀਤ ਕੌਰ ਖਾਲੜਾ ਚੋਣ ਮੈਦਾਨ ਦੇ ਵਿੱਚ ਸੀ ਤਾਂ ਅੰਮ੍ਰਿਤਪਾਲ ਦੇ ਪਰਿਵਾਰ ਨੇ ਪਰਮਜੀਤ ਕੌਰ ਖਾਲੜਾ ਦੇ ਵਿਰੋਧ ਦੇ ਵਿੱਚ ਪ੍ਰਚਾਰ ਕੀਤਾ ਸੀ।
ਨਹੀਂ, ਉਦੋਂ ਤਾਂ ਵੇਖੋ ਅੰਮ੍ਰਿਤਪਾਲ ਦੀ ਐਡੀ ਕੋਈ ਮੂਵਮੈਂਟ ਲਹਿਰ ਵੀ ਨਹੀਂ ਸੀ ਪੰਜਾਬ ਦੇ ਵਿੱਚ। ਉਹ ਉਸ ਟਾਈਮ ਦੇ ਹਾਲਾਤ ਸੀ ਵੀ ਉਦੋਂ ਕਿੱਦਾਂ ਸਾਰਾ ਸਿਸਟਮ ਚੱਲਦਾ, ਕਿਉਂਕਿ ਜਿਹੜਾ ਮਾਨ ਅਕਾਲੀ ਦਲ ਹੈ ਉਦੋਂ ਮੇਰਾ ਖਿਆਲ, ਮੈਨੂੰ ਪੱਕਾ ਤਾਂ ਯਾਦ ਨਹੀਂ, ਪਰ ਉਹਨਾਂ ਦੀ ਸਪੋਰਟ ਸੀ ਮੇਰਾ ਖਿਆਲ ਉਹਨਾਂ ਨੂੰ। ਤੇ ਮਾਨ ਅਕਾਲੀ ਦਲ ਦੇ ਕੈਂਡੀਡੇਟ ਤੁਸੀਂ ਵੇਖ ਲਓ ਜਿੱਥੋਂ ਵੀ ਪੰਜਾਬ 'ਚ ਖਿਲਾਰੇ ਨੇ ਜਾਂ ਪਟਿਆਲੇ ਤੋਂ ਖੜਦਾ, ਕਿਤੋਂ ਵੀ ਖੜਦਾ, ਉਹਨੂੰ ਕਿੰਨੀਆਂ ਕੁ ਵੋਟਾਂ ਮਿਲਦੀਆਂ ਨੇ? ਉਹ ਗਿਣਤੀ ਮਿੰਤੀ ਦੀਆਂ ਵੋਟਾਂ ਹੁੰਦੀਆਂ ਨੇ। ਉਹੀ ਹਰੇਕ ਜਦੋਂ ਵੀ ਉਹ ਖਿਲਾਰਦੇ ਨੇ, ਕੋਈ ਵੀ ਇਲੈਕਸ਼ਨ ਲੜਦੇ ਨੇ, ਅਸੈਂਬਲੀ ਹੋਵੇ, ਪਾਰਲੀਮੈਂਟ ਹੋਵੇ, ਤੇ ਉਹਨਾਂ ਨੂੰ ਉਨੀਆਂ ਗਿਣਤੀ ਦੀਆਂ ਉਹੀ ਵੋਟਾਂ ਹੀ ਪੈਂਦੀਆਂ ਹਰੇਕ ਵਾਰੀ।
ਅੱਛਾ, ਤੁਸੀਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਗੱਲ ਕੀਤੀ ਤਾਂ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਤੁਹਾਨੂੰ ਖਡੂਰ ਸਾਹਿਬ ਤੋਂ ਸਪੋਰਟ ਸੀ ਇਸ ਵਾਰ ਜਦੋਂ ਅੰਮ੍ਰਿਤਪਾਲ ਸਿੰਘ ਹੋਰੀ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਹੋਰ ਵੀ ਕਈ ਸੀਟਾਂ ਸੀ ਜਿੱਥੇ ਸਪੋਰਟ ਸੀ, ਪਰ ਹੁਣ ਵਿਚਾਰਧਾਰਕ ਤੌਰ ਤੇ ਤੁਸੀਂ ਅਲੱਗ-ਅਲੱਗ ਵਿਚਰ ਰਹੇ ਹੋ। ਕੀ ਤੁਹਾਨੂੰ ਲੱਗਦਾ ਨਹੀਂ ਕਿ ਸਾਰੇ ਅਕਾਲੀ ਦਲਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਜਾਂ ਜਿਹੜੀ ਵਿਚਾਰਧਾਰਾ ਲਗਭਗ ਤੁਹਾਡੀ ਹੈ ਉਹੀ ਵਿਚਾਰਧਾਰਾ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਹੈ, ਤੇ ਉਹ ਲੱਗਦਾ ਨਹੀਂ ਕਿ ਇਕੱਠੇ ਹੋ ਜਾਣਾ ਚਾਹੀਦਾ, ਹੁਣ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਨਹੀਂ ਚੱਲਣਾ ਚਾਹੀਦਾ?
ਨਹੀਂ, ਅਸੀਂ ਤਾਂ ਵੇਖੋ ਸਿਮਰਨਜੀਤ ਸਿੰਘ ਮਾਨ ਨੇ ਜਿਹੜੇ ਉਹ ਵੱਡੇ ਨੇ, ਸਤਿਕਾਰਯੋਗ ਨੇ, ਅਸੀਂ ਤਾਂ ਉਹਨਾਂ ਦਾ ਮਾਣ ਸਨਮਾਨ ਕਰਦੇ ਹਾਂ। ਅਸੀਂ ਕਦੀ ਵੀ ਉਹਨਾਂ ਦੇ ਕੋਈ ਬਾਰੇ ਵਿਰੋਧ ਵਿੱਚ ਕੋਈ ਗੱਲ ਨਹੀਂ ਕਰਦੇ। ਅਸੀਂ ਤਾਂ ਕੱਲ੍ਹ ਵੀ ਉਹਨਾਂ ਦੇ ਨਾਲ ਸੀ, ਅੱਜ ਵੀ ਚੱਲਣ ਨੂੰ ਤਿਆਰ ਹਾਂ। ਪਰ ਉਹ ਵੀ ਉਧਰੋਂ ਵੇਖੋ, ਇਹ ਜਿਹੜੀ ਤਾੜੀ ਹੈ ਦੋ ਹੱਥਾਂ ਨਾਲ ਵੱਜਦੀ, ਇੱਕ ਹੱਥ ਨਾਲ ਨਹੀਂ ਵੱਜਦੀ। ਉਹ ਵੀ ਆਪਦਾ ਚਾਹਣ ਵੀ ਅਸੀਂ ਚਲੋ ਆਪਾਂ ਇਕੱਠੇ ਹੋ ਕੇ ਚੱਲੀਏ, ਬਹਿ ਕੇ ਸਾਡੇ ਨਾਲ ਗੱਲਬਾਤ ਕਰਨ ਸਾਡੀ ਪਾਰਟੀ ਨਾਲ, ਸਾਡੀ ਪਾਰਟੀ ਦੋ ਤਿੰਨ ਬੰਦੇ ਕਮੇਟੀ ਬਣਾ ਦੇਗੀ, ਉਹ ਵੀ ਆਪਦੀ ਬਣਾ ਦੇਣ, ਉਹਦੇ 'ਚ ਜੇ ਕੋਈ ਸੁਝਾਅ ਵਧੀਆ ਨਿਕਲਣਗੇ ਉਹਨਾਂ ਨੂੰ ਵੀ ਠੀਕ ਲੱਗੂ, ਸਾਡੀ ਪਾਰਟੀ ਨੂੰ ਵੀ ਠੀਕ ਲੱਗੂ, ਫਿਰ ਆਪਸ ਵਿੱਚ ਪੈਚਅਪ ਕਰ ਲੈਣਗੇ।
ਅੱਛਾ, ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇਸ ਚੀਜ਼ ਦੀ ਸੰਭਾਵਨਾ ਹੋ ਸਕਦੀ ਹੈ ਕਿ ਸਿਮਰਨਜੀਤ ਸਿੰਘ ਮਾਨ ਹੋਣ ਜਾਂ ਬਾਗੀ ਧੜਾ ਹੋਵੇ ਜਾਂ ਹੋਰ ਜਿਹੜੇ ਅਕਾਲੀ ਦਲ ਵਿਚਰਦੇ ਨੇ ਥੋੜੇ ਬਹੁਤ ਰੂਪ ਦੇ ਵਿੱਚ ਇਕੱਠੇ ਹੋ ਸਕਦੇ ਆ?
ਹਾਂਜੀ, ਵੇਖੋ ਬਾਦਲ ਅਕਾਲੀ ਦਲ ਨੂੰ ਛੱਡ ਕੇ ਹੋਰ ਸਾਡੀ ਪਾਰਟੀ ਕਿਸੇ ਵੀ ਅਕਾਲੀ ਦਲ ਨਾਲ ਜਿਹੜਾ ਸਮਝੌਤਾ ਕਰਨ ਲਈ ਤਿਆਰ ਹੈ। ਉਹਦੇ ਲਈ ਮੇਰਾ ਖਿਆਲ ਬੜੀ ਜਲਦੀ ਸਾਡੀ ਪਾਰਟੀ ਜਿਹੜੀ ਇੱਕ ਕਮੇਟੀ ਬਣਾਏਗੀ ਕਿ ਉਹ ਕਮੇਟੀ ਫਿਰ ਅੱਗੇ ਡਿਸਾਈਡ ਕਰੇਗੀ ਵੀ ਆਪਾਂ ਉਹਨਾਂ ਨਾਲ ਸਾਰੀਆਂ ਧਿਰਾਂ ਨਾਲ ਗੱਲਬਾਤ ਕਰਕੇ ਵੀ ਉਹ ਆਪਾਂ ਸਾਰੇ ਇੱਕ ਦੂਜੇ ਦੇ ਵਿਚਾਰਾਂ ਨਾਲ ਸਹਿਮਤ ਹਾਂ। ਦੇਖੋ, ਜੇ ਤੁਹਾਡੇ ਵਿਚਾਰ ਇੱਕ ਦੂਜੇ ਨਾਲ ਤੁਸੀਂ ਸਹਿਮਤ ਵਿਚਾਰਕ ਤੌਰ ਤੇ ਹੋਵੋਗੇ ਤਾਂ ਹੀ ਤੁਹਾਡੀ ਸਾਂਝ ਚੱਲ ਸਕਦੀ।